ਜਿੱਦਣ ਮੈਂ ਇੱਥੇ ਪਹਿਲੇ ਦਮ ਲੈਂਡ ਕੀਤਾ ਉਹ ਇੱਕ ਅੰਗਰੇਜ਼ੀ ਅੰਗਰੇਜ਼ੀ ਚੈਨਲ ਵਾਲੇ ਸੀ ਉਹ ਮੇਰੇ ਮਗਰ ਪਏ ਹੋ ਸੀ ਉਹ ਵੀਡੀਓ ਬਣਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ ਕਹਿੰਦੇ ਕੈਬ ਡਰਾਈਵਰ ਆ ਗਿਆ ਕੋਈ ਕਹਿੰਦਾ 711 ਵਾਲਾ ਆ ਗਿਆ ਇਹਨਾਂ ਨੂੰ ਮੈਂ ਦੱਸਣਾ ਚਾਹਦਾ ਤੇ ਸਾਡੇ ਬੰਦੇ ਨੇ ਇੱਥੇ ਵਹਿਦ ਕੀਤੀ ਹੈ ਅੱਜ ਸਾਰੇ ਗੋਰੇ ਕੰਮ ਦੇ ਲਾਏ ਹੋਏ ਆ ਸੀ ਇਹ ਦੁਨੀਆ ਸਾਰੀ ਇੱਕ ਹੈ ਪਤਾ ਨਹੀਂ ਕਿੱਥੇ ਫਸੇ ਪੈ ਲੋ ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜਾ ਬਤਾਏਗਾ ਕੋਈ ਸਾਡਾ ਮਾਟਰ ਲੱਗਦਾ ਹੈ ਸਭ ਨੂੰ ਸਲਾਹ ਦੇਗਾ ਇਹਦੋਂ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਬਹੁਤ ਪਿਆਰ ਸਤਿਕਾਰ ਪੰਜਾਬੀਆਂ ਦੇ ਜਾਂ ਜਿੰਨੇ ਵੀ ਆਪਣੇ ਮੁਲਕ ਤੋਂ ਜਿੰਨੇ ਵੀ ਇੱਥੇ ਆਏ ਆ ਤੁਸੀਂ ਤੁਸੀਂ ਬਹੁਤ ਬੇਹਦ ਕੀਤੀ ਆਪਣੇ ਪਰਿਵਾਰ ਦੇ ਲਈ ਆਪਣੇ ਕੰਮ ਦੇ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆ ਜਾਣਾ ਤੇ ਆਪਣਾ ਕੰਮ ਜਮਾਉਣਾ ਆਪਣੀ ਫੈਮਿਲੀ ਦਾ ਤਿਹਾਰ ਰੱਖਣਾ ਪਿੱਛੇ ਵੀ ਤਿਹਾਰ ਰੱਖਣਾ ਇਹ ਕੋ ਸੌਖੀ ਗੱਲ ਥੋੜੀ ਹੈ ਮੇਰੇ ਲਈ ਪੂਰੀ ਦੁਨੀਆ ਇੱਕ ਹੈ ਮੈਂ ਵਾਰ-ਵਾਰ ਕਹਿੰਦਾ ਬਾਬਾ ਸਾਡਾ ਕਹਿੰਦਾ ਇੱਕ ਓਮਕਾਰ ਪੂਰੀ ਦੁਨੀਆ ਇੱਕ ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ